ਖਾਲਸਾ ਜੀ, ਸਾਰੀਆਂ ਸੰਗਤਾਂ ਨੂੰ ਇੱਕ ਮੇਰੇ ਨਿਮਾਣੇ ਵੱਲੋਂ ਗੁਰੂ ਘਰ ਵਿੱਚ ਪਹੁੰਚੀਆਂ ਨੇ। ਮੈਂ ਸਦਕੇ ਜਾਵਾਂ ਉਹਨਾਂ ਸੰਗਤਾਂ ਦੇ ਜਿਨ੍ਹਾਂ ਦਾ ਆ ਕੇ ਇਹਨਾਂ ਸਾਹਿਬਜ਼ਾਦਿਆਂ ਦੇ ਚਰਨਾਂ ਤੇ ਸੀਸ ਝੁਕਿਆ ਏ। ਮੈਂ ਲੱਖ ਲੱਖ ਸ਼ੁਕਰ ਕਰਦਾ ਹਾਂ ਕਿ ਮਹਾਰਾਜ ਇਹਨਾਂ ਨੂੰ ਅੰਮ੍ਰਿਤ ਵੇਲੇ ਜਾਗੇ ਤੇ ਗੁਰੂ ਦੇ ਚਰਨਾਂ ਨਾਲ ਜੁੜਨ। ਖਾਲਸਾ ਜੀ, ਅੱਜ ਉਹ ਦਿਨ ਸਾਰੀ ਸੰਗਤ ਨੂੰ ਪਤਾ ਹੈ, ਬਾਬਾ ਜੁਝਾਰ ਸਿੰਘ ਜੀ, ਉਹਨਾਂ ਦਾ ਜਨਮ ਹੋਇਆ, ਬੜੀਆਂ ਖੁਸ਼ੀਆਂ ਆਉਂਦੀਆਂ ਪਰਿਵਾਰ ਦੇ ਵਿੱਚ। ਵੇਖੋ ਖਾਲਸਾ ਜੀ, ਬੜੇ ਪਿਆਰ ਨਾਲ ਸੁਣਿਓ ਕਿ ਜਨਮ ਤੋਂ ਬਾਅਦ ਉਹ ਬੱਚੇ ਦੇ ਕਰਮ ਹੁੰਦੇ ਆ, ਉਹ ਬੱਚੇ ਨੇ ਵੱਡੇ ਹੋ ਕੇ ਕੀ ਕਰਨਾ ਹੁੰਦਾ ਏ, ਉਹਦਾ ਮੁੱਲ ਪੈਂਦਾ ਏ। ਇਸ ਧਰਤੀ ਦੇ ਉੱਪਰ ਅਨੰਦਪੁਰ ਸਾਹਿਬ ਤੋਂ ਬਾਅਦ ਚਮਕੌਰ ਦੇ ਵਿੱਚ ਉਹਨਾਂ ਯੋਧਿਆਂ ਨੇ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਨੇ ਜਿਹੜੀ ਕਲਾ ਦਿਖਾਈ, ਉਹ ਸਾਡੇ ਸੀਨਿਆਂ ਦੇ ਵਿੱਚ। ਬੜੇ ਪਿਆਰ ਨਾਲ ਸੁਣਿਓ ਕਿ ਆਪਾਂ ਜਨਮ ਦਿਨ ਨੂੰ ਕਿਵੇਂ ਮਨਾਉਣਾ ਹੈ। ਜਨਮ ਦਿਨ ਤੇ ਸ਼ਹੀਦੀ ਦਿਨ ਜਿਹੜਾ ਹੈ, ਜੇ ਆਪਾਂ ਸ਼ਹੀਦੀ ਨੂੰ ਵੱਖਰਾ ਕਰਦੇ ਹਾਂ ਤੇ ਬੜਾ ਸੱਖਣਾ ਹੋ ਜਾਂਦਾ ਹੈ। ਜਨਮ ਦੇ ਨਾਲ ਸ਼ਹੀਦੀ ਨੂੰ ਵੀ ਮੰਨਣਾ ਪਊਗਾ। ਸ਼ਹੀਦੀ ਦਾ ਦਿਨ ਜਿਹੜਾ ਉਹ ਬਹੁਤ ਉੱਚਾ ਹੈ। ਖਾਲਸਾ ਜੀ, ਬੜੇ ਪਿਆਰ ਨਾਲ ਸੁਣਿਓ ਵੀ ਇਹ ਲਿਖਾਰੀ ਨੇ ਜੋ ਪ੍ਰਮਾਤਮਾ ਦੇ ਵੱਲੋਂ ਗੱਲਾਂ ਲਿਖੀਆਂ ਗਈਆਂ ਨੇ, ਜੋ ਹੋਈਆਂ ਨੇ, ਉਹਨਾਂ ਬੀਤੀਆਂ ਦੀਆਂ ਗੱਲਾਂ ਆਪਾਂ ਕਰਾਂਗੇ ਵੀ ਇਸ ਚਮਕੌਰ ਸਾਹਿਬ ਦੀ ਜਗ੍ਹਾ ਦੇ ਵਿੱਚ ਜੋ ਮਾਂ ਪਿਓ ਹੁੰਦਾ ਹੈ, ਮਾਪੇ ਹੁੰਦੇ ਆ, ਉਹ ਬੱਚਿਆਂ ਨਾਲ ਕੀ ਕਰਦੇ ਆ। ਬੜਾ ਸੌਖਾ ਬਰੂਹਾਂ ਵਿੱਚ ਤੇਲ ਚੋਣਾ, ਪੁੱਤ ਹਰ ਕੋਈ ਵਿਆਵਣੇ ਜਾਣਦਾ ਏ। ਬੜਾ ਸੌਖਾ ਬਰੂਹਾਂ ਵਿੱਚ ਤੇਲ ਚੋਣਾ, ਬੜਾ ਸੌਖਾ ਬਰੂਹਾਂ ਵਿੱਚ ਤੇਲ ਚੋਣਾ। ਅਣਖ ਵਾਸਤੇ ਵੇਖੋ ਕਲਗੀਧਰ ਪਾਤਸ਼ਾਹ ਨੇ ਜੋੜਾ ਜੋੜਾ ਵੇਖੋ ਸ਼ਹੀਦ ਕਰਵਾਉਣਾ। ਅਣਖ ਵਾਸਤੇ ਮੇਰੇ ਪਾਤਸ਼ਾਹ ਨੇ ਜੋੜਾ ਜੋੜਾ ਵੇਖ ਲੋ ਸ਼ਹੀਦ ਕਰਵਾਉਣਾ।
ਕਾਹਨੂੰ ਤੋਰ ਦਿੱਤੀ ਜੋੜੀ ਜੀਤ ਤੇ ਜੁਝਾਰ ਦੀ, ਇੱਕ ਰੱਖ ਲੈਂਦਾ ਤੂੰ ਨਿਸ਼ਾਨੀ ਪਰਿਵਾਰ ਦੀ। ਕਾਹਨੂੰ ਤੋਰ ਦਿੱਤੀ ਜੋੜੀ ਜੀਤ ਤੇ ਜੁਝਾਰ ਦੀ, ਇੱਕ ਰੱਖ ਲੈਂਦਾ ਤੂੰ ਨਿਸ਼ਾਨੀ ਪਰਿਵਾਰ ਦੀ। ਗੜ੍ਹੀ ਚਮਕੌਰ ਦੀ ਤਾਂ ਹਾਲੇ ਵਾਜਾਂ ਮਾਰਦੀ। ਕਾਹਨੂੰ ਤੋਰ ਦਿੱਤੀ ਜੋੜੀ ਜੀਤ ਤੇ ਜੁਝਾਰ ਦੀ, ਇੱਕ ਰੱਖ ਲੈਂਦਾ ਤੂੰ ਨਿਸ਼ਾਨੀ ਪਰਿਵਾਰ ਦੀ। ਰਹਿ ਗਈਆਂ ਨੇ ਮਾਤਾ ਕੋਲ ਦੋ ਜਿੰਦਾਂ ਕੱਲੀਆਂ, ਪਤਾ ਨਹੀਂ ਮੁਸੀਬਤਾਂ ਨੇ ਕੀ ਕੀ ਝੱਲੀਆਂ, ਪਤਾ ਨਹੀਂ ਮੁਸੀਬਤਾਂ ਨੇ ਕੀ ਕੀ ਝੱਲੀਆਂ। ਰੱਖ ਲੈਂਦਾ ਜੋੜੀ ਇੱਕ ਹੀਰਿਆਂ ਦੇ ਹਾਰ ਦੀ, ਕਾਹਨੂੰ ਤੋਰ ਦਿੱਤੀ ਜੋੜੀ ਜੀਤ ਤੇ ਜੁਝਾਰ ਦੀ। ਇੱਕ ਰੱਖ ਲੈਂਦਾ ਤੂੰ ਨਿਸ਼ਾਨੀ ਪਰਿਵਾਰ ਦੀ, ਇੱਕ ਰੱਖ ਲੈਂਦਾ ਤੂੰ ਨਿਸ਼ਾਨੀ ਪਰਿਵਾਰ ਦੀ। ਰਹਿ ਗਈਆਂ ਨੇ ਮਾਤਾ ਕੋਲ ਦੋ ਜਿੰਦਾਂ ਕੱਲੀਆਂ, ਰਹਿ ਗਈਆਂ ਨੇ ਮਾਤਾ ਕੋਲ ਦੋ ਜਿੰਦਾਂ ਕੱਲੀਆਂ। ਹਰ ਕੋਈ ਇੱਥੇ ਆ ਕੇ ਦੌਲਤਾਂ ਕਮਾਉਂਦਾ ਏ, ਪੁੱਤਾਂ ਜਿਹੀਆਂ ਦੌਲਤਾਂ ਤਾਂ ਕੋਈ ਨਾ ਲੁਟਾਉਂਦਾ ਏ। ਸਮਝ ਨਾ ਆਵੇ ਤੇਰੇ ਨਵੇਂ ਜਿਹੇ ਵਪਾਰ ਦੀ, ਕਾਹਨੂੰ ਤੋਰ ਦਿੱਤੀ ਜੋੜੀ ਜੀਤ ਤੇ ਜੁਝਾਰ ਦੀ, ਕਾਹਨੂੰ ਤੋਰ ਦਿੱਤੀ ਜੋੜੀ ਜੀਤ ਤੇ ਜੁਝਾਰ ਦੀ। ਜੀਤ ਤੇ ਜੁਝਾਰ ਦਾ ਜਦੋਂ ਦਾ ਖੂਨ ਚੋ ਗਿਆ, ਧਰਤੀ ਦਾ ਕਾਲਜਾ ਤਾਂ ਲੀਰੋ ਲੀਰ ਹੋ ਗਿਆ। ਧਰਤੀ ਦਾ ਕਾਲਜਾ ਤਾਂ ਲੀਰੋ ਲੀਰ ਹੋ ਗਿਆ। ਸਾਂਭੀ ਬੈਠੀ ਖੋਪਰੀ ਏ ਜੀਤ ਤੇ ਜੁਝਾਰ ਦੀ, ਇੱਕ ਰੱਖ ਲੈਂਦਾ ਤੂੰ ਨਿਸ਼ਾਨੀ ਪਰਿਵਾਰ ਦੀ। ਦੇਣਾ ਕੀ ਜਵਾਬ ਜਦੋਂ ਪੁੱਛੂ ਮਾਤਾ ਸੁੰਦਰੀ, ਕਿੱਥੇ ਗਏ ਨਾਗ ਮੇਰੇ, ਖਾਲੀ ਪਈ ਮੁੰਦਰੀ, ਕਿੱਥੇ ਗਏ ਨਾਗ ਮੇਰੇ, ਖਾਲੀ ਪਈ ਮੁੰਦਰੀ। ਪੁੱਤਰਾਂ ਦਾ ਸੱਲ ਵੇਖੋ ਮਾਂ ਨਾ ਸਹਾਰਦੀ, ਕਾਹਨੂੰ ਤੋਰ ਦਿੱਤੀ ਜੋੜੀ ਜੀਤ ਤੇ ਜੁਝਾਰ ਦੀ। ਇੱਕ ਰੱਖ ਲੈਂਦਾ ਤੂੰ ਨਿਸ਼ਾਨੀ ਪਰਿਵਾਰ ਦੀ, ਇੱਕ ਰੱਖ ਲੈਂਦਾ ਤੂੰ ਨਿਸ਼ਾਨੀ ਪਰਿਵਾਰ ਦੀ। ਖਾਲਸਾ ਜੀ, ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਖਾਲਸਾ ਜੀ, ਮੇਰੇ ਵੀਰੋ, ਪਿਆਰੀ ਸਾਧ ਸੰਗਤ ਜੀ, ਇਹ ਚਰਨਾਂ ਤੇ ਤਾਂ ਆਏ ਜੇ, ਪਰ ਮੈਂ ਇੱਕ ਗੱਲ ਮੁੱਦੇ ਦੀ ਕਰਾਂਗਾ ਕਿ ਤੁਹਾਨੂੰ ਪਤਾ ਹੈ, ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਸਿੰਘਾਂ ਨੇ ਬੇਦਾਵਾ ਲਿਖ ਕੇ ਦੇ ਦਿੱਤਾ ਸੀ ਕਿ ਮਹਾਰਾਜ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਪਰ ਮਹਾਰਾਜ ਨੂੰ ਪਤਾ ਸੀ, ਕਹਿੰਦੇ ਆ ਜਿਨ੍ਹਾਂ ਸਿੰਘਾਂ ਦੇ ਨਾਲ ਇੰਨਾ ਲਾਡ ਕੀਤਾ ਹੋਵੇ, ਜਿਨ੍ਹਾਂ ਨਾਲ ਇੰਨਾ ਪਿਆਰ ਕੀਤਾ ਹੋਵੇ, ਮਹਾਰਾਜ ਦੇ ਮਨ ਦੇ ਵਿੱਚ ਵੀ ਇਹ ਦੂਰ ਨਹੀਂ ਜਾ ਸਕਦੇ, ਇਹ ਮੁੜ ਕੇ ਆਉਣਗੇ। ਤੁਹਾਨੂੰ ਪਤਾ ਖਾਲਸਾ ਜੀ, ਉਹ ਮਰਨ ਤੋਂ ਬਚ ਕੇ ਪਿੰਡ ਗਏ ਸੀ, ਫਿਰ ਮਰਨ ਵਾਸਤੇ ਦੁਬਾਰਾ ਆਉਣਾ ਪਿਆ। ਕੋਈ ਗੁਰੂ ਨੇ ਬੁਲਾਇਆ ਨਹੀਂ ਸੀ। ਇਹ ਸੱਚ ਹੈ, ਇਸ ਚੀਜ਼ ਨੂੰ ਮੰਨੋ ਵੀ ਸਾਡਾ ਗੁਰੂ ਹੈਗਾ ਏ। ਅਸੀਂ ਗੁਰੂ ਦੇ ਚਰਨਾਂ ਤੇ ਸੀਸ ਨਿਵਾ ਕੇ ਗੁਰੂ ਤੋਂ ਇਹ ਚੀਜ਼ ਮੰਗੋ ਵੀ ਮਹਾਰਾਜ ਆਪਣੇ ਚਰਨਾਂ ਨਾਲ ਜੋੜ, ਸਾਨੂੰ ਨਾਮ ਬਖਸ਼, ਆਪਣੇ ਚਰਨਾਂ ਨਾਲ ਜੋੜ ਕੇ ਚੜ੍ਹਦੀ ਕਲਾ ਦੇ ਵਿੱਚ ਰੱਖ। ਮੈਂ ਸਾਰੀ ਸੰਗਤ ਨੂੰ ਕਹਾਂਗਾ ਕਿ ਗੁਰੂ ਘਰ ਆ ਕੇ ਗੁਰੂ ਦੇ ਪੁੱਤਰ ਬਣ ਕੇ ਰਿਹਾ ਕਰੋ, ਆਪਣੇ ਲਾਡਲੇ ਬਣ ਕੇ ਰਿਹਾ ਕਰੋ, ਸੇਵਾ ਨਿਭਾਓ ਤੇ ਮਹਾਰਾਜ ਦੀ ਉਹ ਗੁਣ ਗਾਓ ਜੋ ਸਤਿਗੁਰ ਨੇ ਬਖਸ਼ੇ ਆ। ਸਾਰੀ ਸੰਗਤ ਨੂੰ ਸਾਹਿਬਜ਼ਾਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।